ਗਮਾਡਾ ਦੇ ਕੰਮਾਂ ਨੂੰ ਲੈ ਕੇ ਮੋਹਾਲੀ ਦੇ ਮੇਅਰ ਅਮਰਜੀਤ ਸਿੰਘ ਜੀਤੀ ਸਿੱਧੂ ਵੱਲੋਂ MLA Kulwant Singh ਨੂੰ ਦਿੱਤਾ 24 ਘੰਟੇ ਦਾ Ultimatum.
GMADA ਲੁੱਟ ਲੁੱਟ ਕੇ ਘਰ ਭਰੀ ਜਾਂਦਾ ਹੈ। ਸਾਰੇ ਪੰਜਾਬ 'ਚ ਵੰਡ ਰਹੇ ਨੇ, ਕਿੱਥੇ ਕਿੱਥੇ ਪੈਸੇ ਜਾ ਰਹੇ ਨੇ ਔਰ ਪੈਸੇ ਕਿਹਦੇ ਨੇ? ਮੋਹਾਲੀ ਦੇ। ਔਰ ਕਿੱਥੇ ਦਿਖਾ ਕੇ ਅੱਜ ਇੱਕ ਇੱਕ ਸ਼ੋਰੂਮ ਭਾਜੀ ਮੋਹਾਲੀ ਦੇ ਵਿੱਚ 30 30 35 35 ਕਰੋੜ ਰੁਪਏ ਦਾ ਵਿਕਦਾ ਹੈ। ਤਾਂ ਉਹ ਕਿੰਨੀ ਜਗ੍ਹਾ ਹੈ? 200 ਗਜ ਜਗ੍ਹਾ। ਔਰ ਮੈਂ ਵਿਸ਼ਵਾਸ ਨਾਲ ਕਹਿ ਸਕਦਾ ਕਿ ਗਮਾਡਾ ਜਿਹੜਾ ਆਪਣੇ ਘਰ ਭਰਦਾ ਹੈ ਔਰ ਇੱਕ ਲਾਲੇ ਦੀ ਦੁਕਾਨ ਬਣ ਕੇ ਚੱਲ ਰਿਹਾ ਹੈਗਾ, ਜੇਕਰ ਉਹ ਚਾਹਵੇ, ਜਿਸ ਨਾਂ ਤੇ ਉਹ ਅੱਜ ਆਪਣਾ ਮਾਲ ਵੇਚ ਰਿਹਾ ਹੈ, ਉਹ ਚੀਜ਼ ਜਿਹੜੀ ਹੈਗੀ ਆ ਉਹ ਇੱਥੇ ਮੋਹਾਲੀ ਦੇ ਵਿੱਚ ਡਿਵੈਲਪਮੈਂਟ ਕਰਾਵੇ। ਜੇਕਰ ਬਾਈ ਚਾਂਸ ਉਹਨੇ ਨਾ ਕਰਵਾਇਆ ਤਾਂ ਸਾਨੂੰ ਸੜਕਾਂ ਤੇ ਆਉਣਾ ਪਊਗਾ ਔਰ ਸਾਡੇ ਕੋਲੇ ਕੋਈ ਹੋਰ ਚਾਰਾ ਨਹੀਂ ਰਹਿਣਾ ਵੀ ਅਸੀਂ ਕਰੀਏ ਕੀ। ਮੈਂ ਤੁਹਾਡੇ ਮੀਡੀਆ ਦੇ ਜ਼ਰੀਏ ਫਿਰ ਮੈਂ MLA ਸਾਹਿਬ ਨੂੰ ਬੇਨਤੀ ਕਰਦਾ ਕਿ ਸਾਨੂੰ ਟਾਈਮ ਦੱਸੋ, ਸਮਾਂ ਦੱਸੋ, ਸਥਾਨ ਦੱਸੋ, ਕਿੱਥੇ ਆਈਏ, ਕਿੱਥੇ ਜਾਣਾ, ਨਾਲ ਚੱਲਾਂਗੇ। ਡਾਟਾ ਮੈਂ ਨਾਲ ਲੈ ਕੇ ਆਉਂਗਾ, ਇਹ ਨਹੀਂ ਕਿ ਮੈਂ ਖਾਲੀ ਹੱਥ ਆ ਗਿਆ। ਮੈਂ ਦੱਸੂਗਾ ਕਿੱਥੇ ਕਿੰਨੇ ਕਿੰਨੇ ਪੈਸੇ ਲੈਣੇ ਆ ਔਰ ਮੈਂ ਇਹ ਦੱਸੂਗਾ ਕਿ ਕੀ ਕੀ ਕੰਮ ਹੋਣ ਵਾਲੇ ਨੇ ਮੋਹਾਲੀ ਦੇ ਵਿੱਚ। ਮੇਰੇ ਕੋਲ ਸਾਰੇ ਡਾਟੇ ਬਣੇ ਹੋਏ ਨੇ, ਹਰ ਚੀਜ਼ ਦਾ ਅਸੀਂ ਸਕਰੂਟਨੀ ਪੂਰੀ ਕੀਤੀ ਹੋਈ ਆ ਕਿ ਮੋਹਾਲੀ ਦੇ ਵਿੱਚ ਕਿੰਨੇ ਪੈਸਿਆਂ ਦੀ ਲੋੜ ਹੈ। 600 ਕਰੋੜ ਰੁਪਇਆ ਘੱਟ ਤੋਂ ਘੱਟ ਮੋਹਾਲੀ ਨੂੰ ਚਾਹੀਦਾ।
ਇਸ ਤੋਂ ਬਾਅਦ MLA Kulwant Singh ਵੱਲੋਂ ਦਿੱਤਾ ਗਿਆ ਜਵਾਬ।
ਕਹਿੰਦੇ ਹੋਏ ਨਾ ਜੀ, ਇਦਾਂ ਦੇ ਧਮਕੀਆਂ ਲੋਕਾਂ ਨੂੰ ਆਮ ਦਿੰਦੇ ਰਹੇ ਨੇ ਤੇ ਲੋਕਾਂ ਨੂੰ ਖਰਾਬ ਕਰਦੇ ਰਹੇ ਨੇ। ਹੁਣ ਇਹ ਅਸਲ ਦੇ ਵਿੱਚ ਆਪਣਾ ਮੈਂਟਲੀ ਤਵਾਜ਼ਨ ਗਵਾ ਚੁੱਕੇ ਨੇ ਦੋਨੋਂ ਭਰਾ, ਤੇ ਇਹਨਾਂ ਨੂੰ ਕੋਈ ਕਿਸੇ ਕਿਸਮ ਦਾ ਰਿਸਪੌਂਸ ਕਿਸੇ ਪਾਸਿਓਂ ਮਿਲ ਨਹੀਂ ਰਿਹਾ। ਇਹ ਐਜ਼ ਮੇਅਰ ਬੁਰੀ ਤਰ੍ਹਾਂ ਫੇਲ ਹੋ ਚੁੱਕੇ ਆ, ਕੋਈ ਕੰਮ ਨਹੀਂ ਕਰਾ ਰਿਹਾ। ਲੋਕ ਇਹ ਤੋਂ ਸਵਾਲ ਪੁੱਛਦੇ ਨੇ, ਇਹ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਇਹ ਜਿਹੀਆਂ ਗੱਲਾਂ ਜਿਹੜੀਆਂ ਇਹ ਕਰ ਰਿਹਾ ਹੈ। ਬਾਕੀ ਰਹੀ ਗੱਲ ਮੈਨੂੰ ਮਿਲਣੇ ਦੀ, ਮੇਰੇ ਲਈ ਮੈਂ ਉਹਨਾਂ ਦਾ ਵੀ MLA ਆ, ਜਦੋਂ ਮਰਜ਼ੀ ਮੈਨੂੰ ਮਿਲਣ ਆਉਣ। ਮੈਂ ਤਾਂ ਇੱਥੇ 9:30 10 ਵਜੇ ਆ ਜਾਂਦਾ ਹੈ। ਸੈਂਕੜੇ ਹਜ਼ਾਰਾਂ ਲੋਕ ਮੇਰੇ ਹਲਕੇ ਦੇ, ਪੰਜਾਬ ਦੇ ਜਿਹੜੇ ਮੈਨੂੰ ਇੱਥੇ ਮਿਲਣ ਆਉਂਦੇ ਤੇ ਮੈਂ ਉਹਨਾਂ ਦੇ ਕੰਮ ਕਰਦਾ। ਇਹ ਵੀ ਜਦੋਂ ਮਰਜ਼ੀ ਆ ਜਾਣ, ਤੇ ਮੈਂ ਤਾਂ ਕਦੇ ਇਹਨਾਂ ਨੂੰ ਕਿਸੇ ਨੂੰ ਰੋਕਿਆ ਨਹੀਂ ਹੈਗਾ, ਜਦੋਂ ਮਰਜ਼ੀ ਆ ਕੇ ਦੱਸਾਂ। ਬਾਕੀ ਰਹੀ ਜਿੱਥੇ ਗੱਲ ਕਹਿੰਦਾ ਵੀ 600 ਕਰੋੜ ਰੁਪਏ ਚਾਹੀਦਾ ਹੈ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਹੈਗੀ ਵੀ ਜਦੋਂ ਇਹਦਾ ਭਰਾ ਕੈਬਨਿਟ ਮੰਤਰੀ ਸੀ, ਇਹ ਮੇਅਰ ਵੀ ਸੀ ਉਦੋਂ, ਤੇ ਉਦੋਂ ਇਹ ਕਿੰਨੇ ਕੁ ਪੈਸੇ ਲੈ ਕੇ ਆਇਆ? ਪਹਿਲਾਂ ਉਹਦਾ ਹਿਸਾਬ ਕਿਤਾਬ ਦੇਵੇ ਮੋਹਾਲੀ ਦੇ ਲੋਕਾਂ ਨੂੰ, ਮੈਨੂੰ ਵੀ ਦੇਵੇ ਵੀ ਦੇਖੋ ਜੀ, ਮੇਰਾ ਭਰਾ ਮੇਅਰ ਮੰਤਰੀ ਸੀ, ਸਾਡੀ ਸਰਕਾਰ ਸੀ, ਅਸੀਂ 100 ਤੋਂ 200 ਕਰੋੜ ਰੁਪਏ ਲੈ ਕੇ ਆਏ, ਤੇ ਤੁਸੀਂ ਉਹਦੇ ਮੁਕਾਬਲੇ ਤੁਸੀਂ ਵੀ ਦਿਓ 600 ਕਰੋੜ ਰੁਪਈਆ। ਔਰ ਦੂਸਰੀ ਗੱਲ ਆ, ਸਰਕਾਰ ਸਾਰਾ ਕੁਝ ਦੇਣ ਨੂੰ ਤਿਆਰ ਵੀ ਹੈ ਜਾਬਤੇ 'ਚ ਰਹਿ ਕੇ। ਪਹਿਲਾਂ ਦੱਸਿਆ ਸਹੀ ਵੀ 600 ਕਰੋੜ ਰੁਪਈਆ ਕਾਹਦੇ ਲਈ ਲਾਉਣਾ ਹੈ? ਇਹ ਉਸ ਕੰਮ ਲਈ ਲਾਉਣਾ ਹੈ ਵੀ ਜਿਹੜੀਆਂ ਟਾਈਲਾਂ ਪੱਟ ਕੇ ਨਵੀਆਂ ਪੁਰਾਣੀਆਂ ਪੱਟ ਕੇ ਨਵੀਆਂ ਲਾ ਦੇਣੀਆਂ, ਜਿਹੜੀਆਂ ਚੰਗੀਆਂ ਭਲੀਆਂ ਸੀ ਉਸ ਵਿੱਚ ਬਰਬਾਦ ਕਰਨਾ। 35 ਕਰੋੜ ਰੁਪਈਆ ਪਹਿਲਾਂ ਵੀ ਪਿਆ ਸੀ FD ਜਦੋਂ ਮੈਂ ਮੇਅਰਸ਼ਿਪ ਛੱਡੀ ਆ, ਹੁਣ ਪਤਾ ਨਹੀਂ ਉਹ ਪੈਸਾ ਕਿੱਥੇ ਚਲੇ ਗਿਆ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਉਹ 600 ਕਰੋੜ ਰੁਪਈਆ ਜਿਹੜਾ ਇਹ ਮੰਗਦਾ ਹੈ, ਉਹ ਕਾਹਦੇ ਲਈ ਮੰਗਦਾ ਹੈ, ਕਿਹੜੀ ਚੀਜ਼ ਲਈ ਮੰਗਦਾ ਹੈ? ਤੇ ਸਰਕਾਰ ਨੂੰ ਲਿਖ ਕੇ ਭੇਜੇ, ਜੇ ਲਿਖ ਕੇ ਭੇਜਿਆ ਤਾਂ ਫਿਰ ਮੈਨੂੰ ਉਹਦੀ ਕਾਪੀ ਕਰੇ ਵੀ ਅਸੀਂ ਇਹ ਇਹਨਾਂ ਕੰਮਾਂ ਵਾਸਤੇ ਸਰਕਾਰ ਤੋਂ ਪੈਸੇ ਮੰਗੇ ਨੇ। ਤੇ ਸਰਕਾਰ ਆਲਰੇਡੀ ਪਹਿਲੇ ਕੰਮ ਕਰ ਰਹੀ ਹੈ, ਡਬਲ ਰੋਡਸ ਬਣ ਰਹੀਆਂ ਨੇ, ਤਿੰਨ ਜਿਹੜੀਆਂ ਰੋਡ ਨੇ ਉਹ ਡਬਲ ਬਣ ਰਹੀਆਂ ਨੇ, ਕੰਮ ਉਹਨਾਂ ਦੇ ਉੱਤੇ ਚੱਲ ਰਿਹਾ ਹੈ, ਚੌਂਕ ਬਣ ਰਹੇ ਨੇ, ਉਹਨਾਂ ਤੇ ਕੰਮ ਚੱਲ ਰਿਹਾ, ਕੈਮਰੇ ਲੱਗ ਚੁੱਕੇ ਨੇ 100 ਕਰੋੜ ਰੁਪਏ ਦੇ ਕਰੀਬ ਦੀ ਲਾਗਤ ਦੇ ਨਾਲ। ਇਹ ਮੈਨੂੰ ਇਹ ਤਾਂ ਘੱਟੋ ਘੱਟ ਸਾਨੂੰ ਦੱਸੇ ਵੀ ਇਹ ਕਿਹੜੀ ਸਰਕਾਰ ਨੇ ਲਿਖ ਕੇ ਭੇਜੇ ਆ, ਕਿਹੜੇ ਐਸਟੀਮੇਟ ਭੇਜੇ ਨੇ ਵੀ ਸਾਨੂੰ ਇਹਨਾਂ ਦੇ ਅਗੇਂਸਟ ਜਿਹੜਾ ਪੈਸਾ ਉਹ ਦਿਓ। ਤੇ ਇਸ ਕਰਕੇ ਨਾ ਜੀ ਇਹ ਇਦਾਂ ਦੀਆਂ ਧਮਕੀਆਂ ਦੇਣੀਆਂ ਛੱਡ ਕੇ ਆਪਣੇ ਕੰਮ ਵੱਲ ਧਿਆਨ ਕਰਨ, ਲੋਕਾਂ ਦਾ ਧਿਆਨ ਨਾ ਭਟਕਾਉਣ, ਲੋਕਾਂ ਨੂੰ ਕੰਮ ਕਰਕੇ ਦਿਖਾਉਣ। ਮੇਰੀ ਇਹਨਾਂ ਨੂੰ ਇਹ ਬੇਨਤੀ ਹੈ। ਬਾਕੀ ਮੈਂ ਇੱਥੇ ਲੋਕਾਂ ਦਾ ਨੁਮਾਇੰਦਾ, ਮੈਂ ਮੋਹਾਲੀ ਦਾ ਚੁਣਿਆ।